ਸਤਿ ਸ੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਨੰਦਗੜ੍ਹ। ਅੱਜ ਖੜ੍ਹੇ ਹਾਂ ਜੀ ਆਪਾਂ ਪਿੰਡ ਨੰਦਗੜ੍ਹ ਦੇ ਵਿੱਚ, ਜਿੱਥੇ ਪ੍ਰਬੰਧਕ ਕਮੇਟੀ ਗੁਰੂ ਘਰ ਦੀ ਅਤੇ ਪਿੰਡ ਦੇ ਸਹਿਯੋਗ ਨਾਲ ਅੱਜ ਦਰਖਤ ਲਾਏ ਗਏ ਨੇ ਜੀ। ਗੁਰੂ ਘਰ ਦੀ ਤਿੰਨ ਏਕੜ ਜ਼ਮੀਨ ਹੈ। ਆਹ ਦੇਖੋ ਜੀ, ਦਿਖਾ- ਦਿਖਾਓ ਇੱਧਰ ਕੈਮਰੇ ਆਹ। ਤਿੰਨ ਵਧੀਆ ਉਪਰਾਲਾ ਕੀਤਾ ਪਿੰਡ ਵਾਸੀਆਂ ਨੇ ਤੇ ਗੁਰੂ ਘਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ। ਗੱਲਬਾਤ ਕਰਾਉਂਦੇ ਆ ਤੁਹਾਡੀ। ਹਾਂਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ ਲੋਕਾਂ ਨੂੰ?
ਸਾਰੇ ਸਾਡੇ ਇਹ ਮਾਧਿਅਮ ਰਾਹੀਂ ਸੁਣ ਰਹੇ ਸੰਗਤਾਂ ਨੂੰ, ਪੰਜਾਬ ਦੇ, ਹਰਿਆਣੇ ਦੇ ਵੀਰਾਂ ਨੂੰ ਬੇਨਤੀ ਹੈ ਕਿ ਪਹਿਲਾਂ ਤਾਂ ਮੇਰੇ ਨਗਰ ਦੀ ਸਾਰੇ ਮਾਈਆਂ ਖੜੀਆਂ ਨੇ, ਕਮੇਟੀ ਖੜੀ ਹੈ ਗੁਰਦੁਆਰਾ ਸਾਹਿਬ ਦੀ, ਆ ਪਤਵੰਤੇ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਅਸੀਂ ਪਹਿਲਾਂ ਪੰਦਰਾਂ ਸੌ ਬੂਟਾ ਲਿਆ ਕੇ ਪਿੰਡ 'ਚ ਲਾ ਚੁੱਕੇ ਹਾਂ ਤੇ ਕੱਲ੍ਹ ਤੋਂ ਲੈ ਕੇ ਇਹ ਸ਼ੁਰੂ ਹੈ ਕੰਮ। ਦੋ ਹਜ਼ਾਰ ਦਰਖਤ ਅਸੀਂ ਹੁਣ ਲਾਇਆ ਹੈਗਾ ਇਹ ਤਿੰਨ ਕਿੱਲਿਆਂ ਦੇ ਵਿੱਚ। ਤੇ ਸੁਨੇਹਾ ਸਾਡਾ ਇਹੀ ਹੈ ਪੰਜਾਬ ਹਰਿਆਣਾ ਦੇ ਸਭ ਮਤਲਬ ਲੋਕਾਂ ਨੂੰ ਵੀ ਵੱਧ ਤੋਂ ਵੱਧ ਜਿੱਥੇ ਵੀ ਵਿਹਲੀ ਜਗ੍ਹਾ ਪਈ ਹੈ, ਬੂਟੇ ਲਾ ਕੇ ਆਪਾਂ ਵਾਤਾਵਰਨ ਨੂੰ ਬਚਾ ਸਕੀਏ। ਸੋ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇਗੀਆਂ, ਉਹ ਸੁੱਖ ਦਾ ਸਾਹ ਲੈ ਸਕਣ। ਤੇ ਨਹੀਂ ਤਾਂ ਵੀਰੋ, ਜੇ ਤਾਪਮਾਨ ਜਿਹੜਾ ਐਤਕੀ ਪੰਜਾਹ ਹੈ, ਜੇ ਕਿਤੇ ਨਾ ਇਹਨਾਂ ਚੀਜ਼ਾਂ ਦੀ ਗੌਰ ਹੋਈ ਤਾਂ ਪਚਵੰਜਾ ਸੱਠ ਦੇ ਤਾਪਮਾਨ ਵਗ ਗਿਆ ਤਾਂ ਫਿਰ ਬੁਰਾ ਹਾਲ ਹੋ ਜਾਣਾ ਹੈ। ਇਹੀ ਸਭ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿੱਥੇ ਵੀ ਪਿੰਡ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਜਗ੍ਹਾ, ਸਕੂਲਾਂ ਦੀ ਕਿਤੇ ਜਗ੍ਹਾ ਪਈ ਹੈ, ਕਿਤੇ ਵੀ ਆਪ ਉਪਰਾਲਾ ਕਰਕੇ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ ਤੇ ਵਾਤਾਵਰਨ ਨੂੰ ਆਪਾਂ ਬਚਾਈਏ। ਇਹੀ ਬੇਨਤੀ ਹੈ ਜੀ ਸਾਡੀ।
ਅਸੀਂ ਵੀ ਆਪਣੇ ਪੇਜ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਾਓ ਅਤੇ ਵਾਤਾਵਰਨ ਨੂੰ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਵੱਡੀ ਗਿਣਤੀ ਵਿੱਚ ਮਾਤਾਵਾਂ, ਭੈਣਾਂ ਤੇ ਹੋਰ ਵੀਰ ਬਜ਼ੁਰਗ ਪਹੁੰਚੇ ਹੋਏ ਨੇ। ਦੇਖੋ ਜੀ, ਬਹੁਤ ਹੀ ਵਧੀਆ ਉਪਰਾਲਾ ਕੀਤਾ ਇਹ ਕਮੇਟੀ ਨੇ ਤੇ ਪਿੰਡ ਵਾਸੀਆਂ ਨੇ। ਪੂਰੇ ਨਗਰ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਦੇਖੋ, ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਹੈ ਅੱਜ ਦਰਖਤ ਲਾਉਣ ਵਾਸਤੇ। ਨੰਦਗੜ੍ਹ ਦੇ ਤਿੰਨ ਏਕੜ ਜ਼ਮੀਨ ਦੇ ਵਿੱਚ ਦਰਖਤ ਲਾਏ ਜਾ ਰਹੇ ਨੇ, ਜੋ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਇਆ ਜਾ ਸਕੇ। ਕਮੇਟੀ ਵੱਲੋਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਕਿ ਬਹੁਤ ਵਧੀਆ ਸੇਵਾ ਨਿਭਾਈ ਹੈ।
ਹਾਂਜੀ, ਸਾਡੇ ਇਹ ਬਾਬਾ ਜੀ ਗੁਰੂ ਘਰ ਦੇ ਗ੍ਰੰਥੀ ਨੇ, ਬੜੇ ਸਤਿਕਾਰਯੋਗ ਸੇਵਾ ਨਿਭਾ ਰਹੇ ਨੇ ਇਹ, ਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈਗਾ ਜਿਹੜੇ ਦਰਖਤ ਲਾਏ ਨੇ। ਸਾਡੇ ਨਾਲ ਪਿੰਡ ਦੇ ਹਰ ਇੱਕ ਮਤਲਬ ਜਿਹੜਾ ਕੰਮ ਕੋਈ ਕਰਨਾ ਸਜਾ- ਸਮਾਜ ਸੇਵਾ ਦਾ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਬਹੁਤ ਵਧੀਆ ਸਾਡੇ ਬਾਬਾ ਲੱਖਾ ਸੂ ਪਿੰਡ ਦਾਨੇ ਵਾਲਾ ਹੈ, ਪਰ ਸਾਡੇ ਨਗਰ ਵਿੱਚ ਇਹ ਗ੍ਰੰਥੀ ਸਾਹਿਬ ਦੀ ਡਿਊਟੀ ਕਰ ਰਹੇ ਨੇ। ਬਹੁਤ ਵਧੀਆ ਸਤਿਕਾਰਯੋਗ ਨੇ, ਬੂਟੇ ਲਾ ਰਹੇ ਨੇ ਉਹਦੇ ਹੱਥੀਂ ਜੀ।